ਹੜਾਂ ਦੀ ਮਾਰ ਨੇ ਚੁੱਲਿਆਂ ਦੀ ਅੱਗ ਕੀਤੀ ਠੰਡੀ ਘਰਾਂ 'ਚ ਨਹੀਂ ਪੱਕ ਰਹੀ ਰੋਟੀ ਨਾ ਹੀ ਜਲ ਰਹੇ ਨੇ ਚੁੱਲ੍ਹੇ ਬੱਚੇ ਮਰ ਰਹੇ ਨੇ ਭੁੱਖੇ ਮਜ਼ਦੂਰ ਜਿਹੜੇ ਨੇ ਉਹ ਹੋ ਰਹੇ ਨੇ ਡਾਡੇ ਪਰੇਸ਼ਾਨ ਅਸਲ ਫਰੀਦਕੋਟ ਜ਼ਿਲ੍ਹੇ ਦੇ ਮਜ਼ਦੂਰਾਂ ਦੇ ਵੱਲੋਂ ਸਰਕਾਰ ਨੂੰ ਗੁਹਾਰ ਲਗਾਈ ਹੈ ਜਿਸ ਤਰੀਕੇ ਦੇ ਨਾਲ ਭਾਵੇਂ ਟੈਕਸੀ ਯੂਨੀਅਨ ਦੇ ਪ੍ਰਧਾਨ ਹੋਣ ਟੈਕਸੀ ਵਾਲੇ ਹੋਣ ਮੂਰਤੀਆਂ ਬਣਾਉਣ ਵਾਲੇ ਕਲਾਕਾਰ ਹੋਣ ਤਾਂ ਸਾਰੇ ਪਾਸੇ ਹੜਾਂ ਨੇ ਜਿਹੜਾ ਆ ਕੰਮਕਾਜ ਠੱਪ ਕਰ ਦਿੱਤਾ ਤੇ ਦੂਜੇ ਪਾਸੇ ਹੁਣ ਜੋ ਫਰੀਦਕੋਟ ਜ਼ਿਲ੍ਹੇ ਦੇ ਮਜ਼ਦੂਰ ਨੇ ਉਹਨਾਂ ਦੇ ਵੱਲੋਂ ਕਿਹਾ ਗਿਆ ਕਿ ਇੱਕ ਮਹੀਨੇ ਤੋਂ ਬਰਸਾਤ ਹੋਣ ਦੇ ਕਰਕੇ ਕੰਮਕਾਜ ਠੱਪ ਹੋਇਆ ਕਿਉਂਕਿ ਮਜ਼ਦੂਰੀ ਕਰਦੇ ਨੇ ਦਿਹਾੜੀਆਂ ਕਰਦੇ ਨੇ ਦਿਹਾੜੀਆਂ ਉਦੋਂ ਹੋਣਗੀਆਂ ਲੱਗਣਗੀਆਂ ਜਦੋਂ ਕੰਮਕਾਜ ਹੋਵੇਗਾ ਕੰਮਕਾਜ ਕਦੋਂ ਹੋਵੇਗਾ ਜਦੋਂ ਘਰ ਬਣਾਏ ਜਾਣਗੇ ਪਰ ਬਾਰਿਸ਼ ਦਾ ਮੌਸਮ ਹੈ ਦਿਹਾੜੀਆਂ ਨਹੀਂ ਲੱਗਦੀਆਂ ਤਾਂ ਜਿਹੇ ਦੇ ਵਿੱਚ ਮਜ਼ਦੂਰ ਜਿਹੜੇ ਨੇ ਉਹ ਕੀ ਕਰਨ ਤਾਂ ਮਜ਼ਦੂਰ ਜਿਹੜੇ ਕਹਿ ਰਹੇ ਨੇ ਕਿ ਸਾਡੇ ਤਾਂ ਚੋਲਿਆਂ ਦੀ ਹੁਣ ਅੱਗ ਠੰਡੀ ਹੋ ਚੁੱਕੀ ਆ ਦੂਜੇ ਪਾਸੇ ਕਹਿੰਦੇ ਜਿਹੜੇ ਕਾਰਡ ਬਣਦੇ ਨੇ ਉਹ ਕਾਰਡ ਦੇ ਲਾਭ ਵੀ ਜਿਹੜੇ ਵੱਡੇ ਵੱਡੇ ਲੋਕ ਲੈ ਜਾਂਦੇ ਨੇ ਤਾਂ ਕਹਿੰਦੇ ਸਾਨੂੰ ਤਾਂ ਉਹ ਲਾਭ ਵੀ ਨਹੀਂ ਮਿਲਦੇ ਤਾਂ ਲੋਕ ਕੀ ਕੁਝ ਕਹਿ ਰਹੇ ਨੇ ਆ ਮਜ਼ਦੂਰ ਕੀ ਕੁਝ ਕਹਿ ਰਹੇ ਨੇ ਮਜ਼ਦੂਰਾਂ ਦੀ ਜ਼ੁਬਾਨੀ ਸੁਣ ਲੋ ਜੋ ਸਰਕਾਰ ਨੂੰ ਗੁਹਾਰ ਲਗਾ ਰਹੇ ਨੇ ਮੇਰਾ ਗੁਰਪ੍ਰੀਤ ਸਿੰਘ ਨਾ ਜੀ ਮੈਂ ਚੈਣਾਪਿੰਡ ਤੋਂ ਆ ਜੀ ਮੈਂ ਵੀ ਸਿੱਖ ਦਾ ਮੁੰਡਾ ਮੈਂ ਜੀ ਕਿਥੇ ਚੌਂਕ ਦੇ ਵਿੱਚ ਤੁਸੀਂ ਆਏ ਇੱਕ ਦਿਨ ਹੋ ਗਿਆ ਕੰਮਕਾਰ ਬੰਦ ਪਏ ਨੇ ਘੱਟੋ ਘੱਟ ਮਹੀਨਾ ਹੀ ਹੋ ਚੱਲਿਆ ਜੀ ਬਰਸਾਤਾ ਕਰਕੇ ਕੰਮ ਚੱਲਦਾ ਨਹੀਂ ਪਿਆ ਕੋਈ ਵੀ ਮਾਲਕ ਭਾਵੇਂ ਆਪਣੇ ਘਰੇ ਕੰਮ ਚੱਲਦਾ ਪਿਆ ਆਪਾਂ ਜਦੋਂ ਬਰਸਾਤ ਦਾ ਮੌਸਮ ਆਉਗਾ ਆਪਾਂ ਕੰਮ ਨਹੀਂ ਚਲਾਉਂਦੇ ਬਰਸਾਤਾ ਕਰਕੇ ਮੌਸਮ ਦੇ ਖਰਾਬ ਕਰਨ ਕੰਮ ਨਹੀਂ ਚੱਲਦਾ ਪਿਆ ਘੱਟੋ ਘੱਟ ਮਹੀਨਾ ਹੋ ਗਿਆ ਵਿਆਜੂ ਪੈਸੇ ਫੜ-ਫੜ ਕੇ ਬੱਚਿਆਂ ਨੂੰ ਪਾਲਦੇ ਪਿਆ ਰੋਟੀ ਪਾਣੀ ਵਿਆਜੂ ਪੈਸੇ ਫੜ-ਫੜ ਕੇ ਗੁਜ਼ਾਰਾ ਚੱਲਦਾ ਪਿਆ ਜੀ ਕੋਈ ਸਾਨੂੰ ਰੋਜ਼ਗਾਰ ਦਿੱਤਾ ਜਾਵੇ ਜੀ ਘਰ ਦਾ ਇੱਕ ਜੀ ਕੋਈ ਇੱਕ ਜੀ ਨੂੰ ਹੀ ਭਾਵੇਂ ਰੋਜ਼ਗਾਰ ਦਿੱਤਾ ਜਾਵੇ ਮੇਰਾ ਨਾਮ ਕਰਮ ਸਿੰਘ ਹੈ ਜੀ ਪਿੰਡ ਪਾਣਾ ਜੀ ਮੇਰਾ ਕਿੰਨੇ ਕਿਲੋਮੀਟਰ ਪੈ ਜਾਂਦਾ ਇੱਥੋਂ 10 ਕਿਲੋਮੀਟਰ ਵੜ ਪੈ ਹੀ ਜਾਂਦਾ ਜੀ ਤੇ ਹਰ ਰੋਜ਼ ਆਉਨੇ ਹਾਂ ਹਰ ਰੋਜ਼ ਆਉਨੇ ਆ ਜੀ ਕਿੰਨੇ ਕਿਲੋਮੀਟਰ ਕੰਮ ਨਹੀਂ ਲੱਗਿਆ ਇੱਕ ਮਹੀਨਾ ਹੀ ਹੋ ਗਿਆ ਜੀ ਪੂਰਾ ਕੰਮ ਜਵਾਂ ਹੀ ਨਹੀਂ ਕੋਈ ਇੱਕ ਦਿਨ ਵੀ ਨਹੀਂ ਲਾਇਆ ਵਿੱਚੋਂ ਜੀ ਡੇਲੀ ਆਉਨੇ ਆ ਮੁੜ ਜਾਂਦੇ ਆ ਕੋਈ ਰੋਜ਼ਗਾਰ ਨਹੀਂ ਜੀ ਸਾਡੇ ਕੋਲੇ ਲਾਪਤਰੀ ਕਾਰਡ ਬਣੇ ਬਈ ਲਾਪਤਰੀ ਕਾਰਡ ਬਣੇ ਬਈ ਉਹਨਾਂ ਦਾ ਫਾਇਦਾ ਕੀ ਹੈ ਜੀ ਬਣਿਆ ਤੇ ਜਦੋਂ ਆਉਣਾ ਹੀ ਵਿੱਚ ਕੁਝ ਨਹੀਂ ਗਾ ਜੀ ਇਹ ਸਰਕਾਰ ਨੇ ਸਾਡਾ ਨਜਾਇਜ਼ ਫਾਇਦਾ ਚੱਕਿਆ ਜੀ ਸਿਰਫ ਕੱਲਾ ਦਿਖਾਵਾ ਕੀਤਾ ਲਾਪਤਰੀ ਕਾਟਾਂ ਦਾ ਆਇਆ ਵਿੱਚ ਕੁਝ ਵੀ ਨਹੀਂ ਗਾ ਜੀ ਕਿਸੇ ਸਾਡੀ ਮੰਗ ਹੈ ਜੀ ਸਾਨੂੰ ਰਜਗਾਰ ਦਿੱਤਾ ਜਾਵੇ ਸਾਨੂੰ ਕੋਈ ਪੈਸੇ ਦੀ ਮੰਗ ਨਹੀਂ ਗੀ ਸਾਨੂੰ ਗਰੀਬ ਬੰਦਿਆਂ ਨੂੰ ਰਜਗਾਰ ਦਿੱਤਾ ਜਾਵੇ ਜੀ ਹਰੇਕ ਘਰ ਦੇ ਵਿੱਚੋਂ ਇੱਕ ਮੈਂਬਰ ਨੂੰ ਤਾਂ ਰਜਗਾਰ ਦਿੱਤਾ ਜਾਵੇ ਜੀ ਮੇਰਾ ਨਾਮ ਹੈ ਹਰਜੀਤ ਸਿੰਘ ਜੀ ਨੰਗਲ ਪਿੰਡ ਤੋਂ ਜੀ ਕਿੰਨਾ ਕਿਲੋਮੀਟਰ ਹੈ ਇੱਥੋਂ ਹੈਗਾ ਜੀ 16-17 ਕਿਲੋਮੀਟਰ ਬਾਟ ਮੰਡਿਆਂ ਦੀ ਕਿੰਨੇ ਕਿੰਨਾ ਦਿਵਾਰਿਓ ਕੰਮ ਲੱਗ ਰਿਹਾ ਕਿ ਨਹੀਂ ਲੱਗ ਰਿਹਾ ਆਈ ਦਾ ਤਾਂ ਸਾਨੂੰ ਹੋ ਗਏ 10 ਸਾਲ ਹੁੰਦਿਆਂ ਨੂੰ ਲੇਬਰ ਮੰਡੀ 'ਚ ਹੁਣ ਮਹੀਨਾ ਹੋ ਗਿਆ ਜੀ ਸਾਡਾ ਕੋਈ ਰੁਜ਼ਗਾਰ ਕੰਮ ਸਭ ਰੁਕੇ ਹੋਏ ਆ ਜੀ ਕਾਰਨ ਆਪਣੇ ਪਰਸਾਤਾ ਦਾ ਕਰਕੇ ਚਲੋ ਉੱਥੇ ਤਾਂ ਆਪਣੇ ਹਾਰਪੀੜ ਆਈ ਕਰਕੇ ਚਲੋ ਹੋਈ ਜਾਂ ਬਹੁ ਮਾੜਾ ਚਲੋ ਉਧਰ ਤਾਂ ਰੋਸ਼ਨ ਬਾਣੀ ਮਿਲੀ ਵੀ ਜਾਂਦਾ ਚਲੋ ਟਾਈਮ ਪਾਸ ਹੋਈ ਜਾਂਦਾ ਜੀ ਇੱਧਰ ਵੈਸੇ ਹੀ ਅਸੀਂ ਬਰਸਾਤਾ ਕਰਕੇ ਸਾਡਾ ਬਹੁਤ ਔਖਾ ਹੋਇਆ ਪਿਆ ਜੀ ਤੇ ਸਾਡੇ ਵੀ ਕੋਈ ਮਦਦ ਕੀਤੀ ਜਾਵੇ ਘਰਾਂ ਦਾ ਗੁਜ਼ਾਰਾ ਕਿਵੇਂ ਚੱਲਦਾ ਘਰਾਂ ਦਾ ਗੁਜ਼ਾਰਾ ਜੀ ਐਂ ਫੜ-ਡੜ ਕੇ ਕੋਈ ਰਿਸ਼ਤੇਦਾਰ ਤੋਂ ਫੜ ਲੇ ਕੋਈ ਆਪਦੇ ਯਾਰ ਦੋਸਤੋਂ ਫੜ ਕੇ ਆਏ ਡੰਗਾ ਲੈਂਦਾ ਜੀ ਤੇ ਇਹਦਾ ਕਰਕੇ ਕਈ ਘਰਾਂ ਦੇ ਵਿੱਚ ਮਜ਼ਦੂਰ ਇਹੋ ਜਿਹੇ ਵੀ ਆਈ ਕਈਆਂ ਦੀਆਂ ਛੱਤਾਂ ਵੀ ਡੈੱਕੇ ਉੱਤੇ ਤਰਪਾਲਾਂ ਪਾਈਆਂ ਜੀ ਕੋਈ ਇੱਥੇ ਸੁਣਵਾਈ ਨਹੀਂ ਹੈਗੀ ਇੱਧਰ ਵੀ ਕੁਸ ਬੰਦਿਆਂ ਨੇ ਆਪਣੇ ਗਰੀਬ ਮੰਡੀ ਦਾ ਕੋਈ ਸੋਚ ਹੋਈ ਉਹਨਾਂ ਨੂੰ ਵੀ ਦੋ ਹਾਂਜੀ ਕੰਮ ਚੱਲ ਰਿਹਾ ਪਿੱਛੇ ਖਾਲੀ ਮੁੜ ਜਾਂਦੇ ਹੋ ਕੋਈ ਪ੍ਰਸ਼ਾਸਨ ਨਹੀਂ ਕਿਸੇ ਹੋਰ ਨੇ ਆ ਕਿ ਕੋਈ ਕੋਈ ਖਸਾਰ ਲਈ ਕਿਸੇ ਨੇ ਇਹ ਕੋਈ ਆਮ ਨਹੀਂ ਕੋਈ ਸਰਦਾਰ ਬੰਦਾ ਹੋਊਗਾ ਕੋਈ ਐ ਆਉਂਦਾ ਗਰੀਬ ਤਾਂ ਮਰ ਜੇ ਇਹ ਚੀਜ਼ ਨੂੰ ਉਹਨੇ ਐ ਨਹੀਂ ਸੋਚਣਾ ਇਹਨੂੰ ਕੋਈ ਆਪਾਂ ਇਹਦਾ ਕੋਈ ਢੱਡ ਭਾਰ ਦੇ ਕੇ ਜਾ ਇਹਨੂੰ ਕੁਛ ਦਈਏ ਆਪਾਂ ਇਹ ਚੀਜ਼ ਦਾ ਹੈ ਨਹੀਂ ਗਾ ਯਾਰ ਉਧਰ ਮੰਨ ਲਓ ਫਸਲਾਂ ਮਰ ਗੀਆਂ ਨੁਕਸਾਨ ਹੋ ਗਿਆ ਉਧਰ ਉਹਨਾਂ ਨੂੰ ਮਿਲਦਾ ਜਾਣਾ ਝਾਕ ਹੈਗੀ ਆਏ ਸਾਲ ਉਹਨਾਂ ਨੂੰ ਸਾਨੂੰ ਦੋ ਵੀ ਹੈ ਨਹੀਂ ਕੋਈ ਮਹੀਨਾ ਹੋ ਗਿਆ ਘਰੋਂ ਆਈ ਦਾ ਮੁੜ ਜਾਈ ਦਾ ਘਰੋਂ ਆਈ ਦਾ ਮੁੜ ਜਾਈ ਦਾ ਸਗੋਂ 150 ਕੋਲੋ ਲਾ ਕੇ ਜਾਈਦਾ ਇੱਥੋਂ 20 ਕਿਲੋਮੀਟਰ ਪੈਨਦਾ ਹੀ ਮੇਰਾ ਮੈਂ ਉੱਥੋਂ ਚੱਲ ਕੇ ਆਉਣਾ ਢੂੜ ਕੋੜ ਤੋਂ ਅੱਜ ਵੀ ਕਿਹੜਾ ਅੱਜ ਵੀ ਦੋਸਤੋਂ ਪੈਸੇ ਫੜਦੇ ਜਾ ਰਹੇ ਨੇ ਪੈਸੇ ਫੜ ਕੇ ਉਹ ਕੰਮ ਚਲਾ ਰਹੇ ਆ ਦੇਖੋ ਕਿੰਨਾ ਸਾਮਾਨ ਚਲਾਉਂਗੇ ਕਿੰਨਾ ਟਾਈਮ ਚਲਾਉਂਗੇ ਇਹ ਕਿੰਨਾ ਗੱਲ ਤਾਂ ਉਹ ਹੀ ਆਈ ਕਿੰਨਾ ਚਿਰ ਕੋਈ ਦੇਊਗਾ ਮੁਸ਼ਕਲ ਉਹਦੂ ਬਹੁਤ ਵੱਧ ਰਹੀ ਹੈ ਕਾਟ ਨਹੀਂ ਰਹੀਗੀ ਕੀ ਬੰਕਰ ਸਰਕਾਰ ਤੋਂ ਇਹ ਹੀ ਮੰਗ ਕਰਦੇ ਆ ਕੋਈ ਕੰਮ ਧੰਦਾ ਦਿੱਤਾ ਜਾਵੇ ਸਾਨੂੰ ਵੀ ਬਹੁਤ ਮੁਸ਼ਕਲ ਆਇਆ ਕਰੀਏ ਸਾਡਾ ਕੁਲਵਿੰਦਰ ਸਿੰਘ ਨੰਦਰਾਣਾ ਪਿੰਡ ਮਾਨੀ ਸਿੰਘਾ ਪਿੰਡ ਮਾਨੀ ਸਿੰਘਾ ਬਹੁਤ ਮੁਸ਼ਕਲ ਆਇਆ ਕਰੀਏ ਕਾਨਕ ਸੀ ਉਹ ਮੈਲਦੀ ਕੰਮ ਨਹੀਂ ਲੱਗ ਰਿਹਾ ਜਗਾੜ ਤੋਂ ਬੰਨਣਾ ਜਾ ਸਕਦਾ ਕਿੰਨੇ ਟਾਈਮ ਤੱਕ ਹੋਵੇ ਬਹੁਤ ਚਿਰ ਮਹੀਨਾ ਹੀ ਹੋ ਗਿਆ ਇਹ ਤਾਂ ਇੱਕ ਦਿਨ ਲੱਗਦਾ ਬਰਸ਼ਾਤ ਆ ਜਾਂਦੀ ਮੁਰਝੇ ਫੇਰ ਇੱਕ ਦਿਨ ਲੱਗਦਾ ਔਰ ਕੱਲ ਦਿਹਾੜੀ ਲੱਗੀ ਅੱਜ ਪੀ ਹੋਵੇ ਕੀ ਬੰਨ ਕਰਦੇ ਮਾ ਲਈ ਜਗਾੜ ਨਾਲ ਜਾ ਸਕਦਾ ਸਰਕਾਰੀ ਤਾਂ ਤੁਸੀਂ ਸੁਣਿਆ ਮਜ਼ਦੂਰ ਦੇ ਵੱਲੋਂ ਦੱਸਿਆ ਗਿਆ ਤੇ ਨਾਲੇ ਕਿਹਾ ਗਿਆ ਕਿ ਅਸੀਂ ਹਰ ਰੋਜ਼ ਜਾਂਦੇ ਹਾਂ ਕੰਮ ਦੀ ਭਾਲ ਦੇ ਵਿੱਚ ਪਰ ਖਾਲੀ ਹੱਥ ਸਾਨੂੰ ਵਾਪਸ ਪਰਤਣਾ ਪੈਂਦਾ ਕੋਈ ਕੰਮ ਨਹੀਂ ਮਿਲਦਾ ਕਿਉਂਕਿ ਹੜਾਂ ਦੀ ਮਾਰ ਪੰਜਾਬ ਦੇ ਵਿੱਚ ਪੈ ਰਹੀ ਆ ਜਿਸ ਦੇ ਕਰਕੇ ਕੰਮਕਾਜ ਵੀ ਠੱਪ ਹੋ ਚੁੱਕੇ ਨੇ ਤਾਂ ਹੁਣ ਸਰਕਾਰਾਂ ਆਖਰ ਇਹਨਾਂ ਦੀ ਮਦਦ ਕਰਨਗੀਆਂ ਜਾਂ ਨਹੀਂ ਆਉਣ ਵਾਲਾ ਸਮਾਂ ਦੱਸੇਗਾ